ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਬਸਤੀ ਚੌਂਕ 'ਚ ਪਹੁੰਚੇ ਹਾਂ, ਜਿੱਥੇ ਕਿ ਜਲੰਧਰ ਵੱਲੋਂ ਇੱਕ ਬਲੈਰੋ ਗੱਡੀ ਆ ਰਹੀ ਸੀਗੀ, ਉਹਨੇ ਗੱਡੀ 'ਚ ਹਿੱਟ ਕੀਤਾ ਗਿਆ। ਇੱਕ ਬਾਈਕ ਤੇ ਦੋ ਨੌਜਵਾਨ ਜਾ ਰਹੇ ਸੀਗੇ। ਦੱਸਿਆ ਜਾ ਰਿਹਾ ਕਿ ਜੋ ਬਾਈਕ ਹੈ ਉਹ ਵੀ ਪੂਰੀ ਤਰ੍ਹਾਂ ਕੁਚਲੀ ਗਈ ਹੈ ਅਤੇ ਜਿਹੜੀ ਗੱਡੀ ਉਹਦਾ ਵੀ ਕਾਫੀ ਨੁਕਸਾਨ ਹੋਇਆ ਵਾ। ਮੌਕੇ ਤੇ ਜਿਹੜੇ ਬਾਈਕ ਦੇ ਨੌਜਵਾਨ ਸੀਗੇ ਉਹ ਜੇਰੇ ਇਲਾਜ ਹੈ ਹਸਪੀਟਲ ਦੇ ਵਿੱਚ, ਤੇ ਜਿਹੜੇ ਗੱਡੀ ਵਾਲਾ ਵਿਅਕਤੀ ਸੀਗਾ ਉਹ ਵੀ ਹਸਪੀਟਲ ਦੇ ਵਿੱਚ ਲੈ ਕੇ ਗਏ ਉਹਨਾਂ ਨੂੰ, ਕਹਿੰਦੇ ਕਾਫੀ ਨੁਕਸਾਨ ਹੋਇਆ ਉਹਨਾਂ ਦਾ। ਤੇ ਮੌਕੇ ਤੇ ਜਿਹੜੇ ਪੁਲਿਸ ਅਫਸਰ ਪਹੁੰਚੇ ਤੁਹਾਡੀ ਉਹਨਾਂ ਨੂੰ ਵੀ ਗੱਲਬਾਤ ਕਰਾਂਗੇ, ਕੀ ਮਾਮਲਾ ਸਾਰਾ।
ਠੀਕ ਆ, ਹੁਣ ਇਹ CMC ਲੈ ਕੇ ਗਏ ਨੇ।
ਨਹੀਂ, ਨਾਮ ਕੀ ਸੀਗਾ, ਕਿੱਥੇ ਦੇ ਰਹਿਣ ਵਾਲੇ ਸੀਗੇ ਉਹ?
ਉਹ ਸੁਭਾਸ਼ ਨਗਰ ਦੇ ਹੀ ਰਹਿਣ ਵਾਲੇ ਜੀ।
ਅੱਛਾ।
ਹਾਂਜੀ।
ਤੇ ਤੁਹਾਡੇ ਰਿਲੇਟਿਵ ਨੇ ਤੁਹਾਡੇ?
ਹਾਂਜੀ, ਮੇਰਾ ਬ੍ਰਦਰ ਹੀ ਹੈ। ਆ ਲੈ ਜਾ ਇਧਰੋਂ।
ਆਈ ਹੈ ਗੱਡੀ, ਇਧਰੋਂ ਆਈ ਹੈ ਗੱਡੀ, ਹਵਾ 'ਚ ਹੀ ਆਈ ਹੈ ਗੱਡੀ। ਉਹ ਫੁੱਟਪਾਥ ਪਾਰ ਕਰਕੇ ਹਵਾ, ਇਹ ਗੱਡੀ ਆਪਣੀ ਸਾਈਡ ਤੇ ਸੀਗੀ।
ਅੱਛਾ,
ਨਾਂ ਕੀ ਆ ਬਾਈ ਤੇਰਾ, ਨਾਂ ਕੀ ਆ?
ਠੀਕ ਹੈ। ਇਹ ਗੱਡੀ ਆਪਣੀ ਸਾਈਡ ਸੀਗੇ?
ਮੇਰਾ ਨਾਮ ਜਸਵਿੰਦਰ ਸਿੰਘ ਨੀਟਾ ਜੀ,
ਅੱਛਾ,
ਅੱਛਾ, ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਸ਼ਕਤੀ ਨਗਰ ਰਹਿਣਾ। ਮੈਂ ਨਾ ਆਪਣਾ ਮੋਟਰਸਾਈਕਲ ਤੇਲ ਪਵਾਉਣ ਆ ਰਿਹਾ ਸੀਗਾ, ਮੈਂ ਰੌਂਗ ਸਾਈਡ ਹੀ ਸੀਗਾ, ਮੈਂ ਇੱਧਰਲੇ ਸਾਈਡ ਹੀ ਸੀਗਾ, ਯਾਨੀ ਕਿ ਉਧਰੋਂ ਆਈ ਆ ਗੱਡੀ, ਹਵਾ 'ਚ ਉੜਦੀ ਆਈ ਆ ਪਰਲੇ ਪਾਸਿਓਂ, ਪੁਲ ਵਾਲੇ ਪਾਸਿਓਂ।
ਅੱਛਾ, ਹਾਂ, ਤੇ ਜਿਹੜਾ ਉਹ ਮੋਟਰਸਾਈਕਲ ਵਾਲੇ ਆ ਉਹ ਵੀ ਤੇਲ ਪਵਾ ਕੇ ਨਿਕਲੇ ਸੀ?
ਉਹ ਉਧਰੋਂ ਆ ਰਹੇ ਸੀਗੇ, ਗੱਡੀ ਵੀ ਆਪਣੀ ਸਾਈਡ ਤੇ ਆ ਰਹੀ ਸੀ, ਇਹ ਵੀ ਆਪਣੀ ਸਾਈਡ ਤੇ ਆ ਰਹੇ ਸੀਗੇ।
ਅੱਛਾ ਜੀ,
ਕੋਈ ਇੱਥੇ ਜਾਮ ਨਹੀਂ ਸੀ ਕੋਈ। ਉਧਰੋਂ ਹਵਾ 'ਚ ਆਈ ਗੱਡੀ, ਆ ਕੇ ਸਿੱਧੀ ਵਿੱਚ ਲੱਗੀ ਆ ਕੇ। ਜਦੋਂ ਕੱਟ ਕੇ ਗੱਡੀ ਇੱਧਰ ਨੂੰ ਆਈ ਮੇਰੇ ਕੰਨੀ, ਮੈਂ ਮੋਟਰਸਾਈਕਲ ਛੱਡ ਕੇ ਇੱਧਰ ਨੂੰ ਨਿਕਲਿਆ ਭੱਜ ਕੇ। ਇੱਕ ਮੋਟਰਸਾਈਕਲ ਵਾਲਾ ਹੋਰ ਸੀਗਾ, ਉਹ ਵੀ ਲੱਗੀ ਗੱਡੀ, ਉਹ ਵਿੱਚ ਕਾਰ ਲੱਗੀ ਉਹਦੇ, ਉਹ ਅੱਗੇ ਆ ਕੇ ਡਿੱਗਿਆ ਉਹ, ਤੇ ਉਹ ਬਚ ਗਿਆ ਮੁੰਡਾ, ਉਹ ਵੀ ਬਚ ਗਿਆ।
ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆ, ਮੁੰਡਾ ਇੱਕ ਮੋਟਰਸਾਈਕਲ ਵਾਲਾ ਸੀਰੀਅਸ ਸੀਗਾ। ਹਾਂਜੀ, ਕਾਰ ਵਾਲਾ ਸੀ ਵਿੱਚੋਂ ਕੱਢ ਲਿਆ ਸੀਗਾ ਵਿੱਚੋਂ ਮੁੰਡੋਂ, ਉਹਦੇ ਘਰੇ ਫੋਨ ਕਰਤਾ ਸੀ, ਉਹਨੂੰ ਬੁਲਾ ਲਿਆ ਸੀਗਾ।
ਠੀਕ।
ਬਲੈਰੋ ਗੱਡੀ ਸੀਗੀ, ਇਧਰੋਂ ਆ ਰਹੀ ਸੀਗੀ ਹਾਈਵੇ ਰੋਡ ਤੇ।
ਅੱਛਾ ਜੀ,
ਤੋ ਇਹ ਗੱਡੀ ਜਿਹੜੀ ਸੀਗੀ ਚਿੱਟੇ ਵਾਲੀ, ਇਹ ਇਧਰੋਂ ਆ ਰਹੀ ਸੀਗੀ।
ਠੀਕ ਹੈ।
ਠੀਕ ਹੈ ਜੀ, ਇਹਦਾ ਕੰਟਰੋਲ ਨਹੀਂ ਹੋਈ ਬਲੈਰੋ, ਇਹਦਾ ਡਿਵਾਈਡਰ ਤੋੜ ਕੇ ਇੱਧਰ ਤੋਂ ਆ ਕੇ ਇਸਮੇਂ ਚਿੱਟੀ ਗੱਡੀ ਮੈਂ ਵੱਜੀ।
ਅੱਛਾ ਜੀ,
ਅੱਗੇ ਬਾਈਕ ਵਾਲੇ ਸੀਗੇ, ਉਹ ਬਾਈਕ ਵਾਲੇ ਵੀ ਸੱਟ ਲੱਗ, ਇਹਦੇ ਗੱਡੀ 'ਚ ਇੱਕੋ ਹੀ ਸੀਗਾ ਬੰਦਾ।
ਕਿੰਨੇ ਬੰਦੇ ਸੀਗੇ ਗੱਡੀ 'ਚ?
ਹਾਂਜੀ ਹਾਂ, ਕਾਫੀ ਸੱਟਾਂ ਲੱਗੀ ਹੋਈ ਉਹਦਾ ਮੁੰਡੇ ਦੇ, ਛਾਤੀ ਮੈਂ ਚੋਟ ਲੱਗੀ ਹੋਈ, ਉਹਦਾ ਖੂਨ ਨਿਕਲ ਰਹਾ ਨਾਕੋਂ ਮੈਂ ਕੰਨੋਂ ਮੈਂ।
ਅੱਛਾ, ਤੇ ਕਿਸੇ ਦੇ ਕੋਈ ਸੱਟਾਂ ਸੁੱਟਾਂ ਲੱਗੀਆਂ ਜਾਂ ਕੀ ਹੋਇਆ? ਅੱਛਾ,
ਉਹਦਾ ਮੁੰਡੇ ਦਾ ਵੀ ਜ਼ਿਆਦਾ ਸੱਟਾਂ ਲੱਗੀ ਹੋਈ ਜਿਹੜੇ ਬਾਈਕ ਤੇ ਸੀਗੇ।
ਠੀਕ ਹੈ,
ਬਾਈਕ ਉਹਨਾਂ ਦੀ ਖਤਮ ਹੋ ਗਈ, ਗੱਡੀ ਇਹਨਾਂ ਦੀ ਖਤਮ ਹੋ ਗਈ ਹੈ।
ਠੀਕ ਹੈ, ਠੀਕ ਹੈ।
ਤਾਂ ਬਾਈਕ ਤੇ ਦੋ ਬੰਦੇ ਸੀਗੇ, ਗੱਡੀ ਤੇ ਇੱਕੋ ਹੀ ਬੰਦਾ ਸੀਗਾ।
ਕਿੰਨੇ ਬੰਦੇ ਸੀਗੇ ਬਾਈਕ ਤੇ? ਅੱਛਾ, ਗੱਡੀ 'ਚ ਕਿੰਨੇ ਸੀਗੇ? ਠੀਕ ਹੈ, ਬੰਦੇ ਬਚ ਗਏ? ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਜ਼ਿਆਦਾ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਜ਼ਿਆਦਾ ਸੱਟਾਂ ਲੱਗੀ ਹੋਈ ਹੈ, ਹੁਣ ਤਾਂ ਹਸਪੀਟਲ 'ਤੇ ਜਾ ਕੇ ਪਤਾ ਲੱਗੂਗਾ।
ਅੱਛਾ,
ਉਹ ਗਏ ਹੋਏ ਆ ਹਸਪੀਟਲ, ਹਸਪੀਟਲ ਚਲੇ ਗਏ।
ਹਸਪੀਟਲ ਲੈ ਗਏ ਨੇ? ਠੀਕ ਹੈ ਜੀ।
ਆ ਜਿਹੜੀ ਬਲੈਰੋ ਗੱਡੀ ਆ ਉਧਰੋਂ ਆ ਰਹੀ ਸੀਗੀ, ਉਹਨੇ ਰੈਲਿੰਗ ਤੋੜ ਕੇ ਇਧਰ ਆ ਗੱਡੀ ਨਾਲ ਤੇ ਇੱਕ ਮੋਟਰਸਾਈਕਲ ਉਹਨਾਂ ਨਾਲ ਐਕਸੀਡੈਂਟ ਕਰ ਦਿੱਤਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਠੀਕ ਹੈ।
ਉਸ ਤੋਂ ਬਾਅਦ ਗੱਡੀ 'ਚ ਇੱਕ ਬੰਦਾ ਸੀਗਾ, ਉਹਦੇ ਵੀ ਸੱਟ ਕਾਫੀ ਲੱਗੀ ਆ।
ਅੱਛਾ ਜੀ।
ਮੋਟਰਸਾਈਕਲਾਂ ਦੇ ਇੱਕ ਬੰਦਾ ਜ਼ਿਆਦਾ ਸੀਰੀਅਸ ਹੈਗਾ, ਤੇ ਉਹ ਸੀ ਜਿਹੜਾ ਗੱਡੀ ਵਾਲਾ ਉਹ CMC ਚਲੇ ਗਿਆ, ਭੇਜ ਦਿੱਤਾ, ਤੇ ਜਿਹੜਾ ਮੋਟਰਸਾਈਕਲ ਵਾਲਾ ਉਹ ਸਿਵਲ ਹਸਪੀਟਲ ਭੇਜ ਦਿੱਤਾ।
ਸਰ,
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਹੈ ਨਹੀਂ, ਇਸ ਵੇਲੇ ਤਾਂ ਠੀਕ ਹੈ ਜੀ, ਯਾਨੀ ਕਿ ਭੇਜੇ ਇੱਥੋਂ ਠੀਕ ਹੀ ਹੈ ਜੀ, ਪਰਮਾਤਮਾ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਜਿਹੜਾ ਬੰਦਾ ਗੱਡੀ ਚਲਾ ਰਿਹਾ ਸੀ ਉਹਨੇ ਕੋਈ ਨਸ਼ਾ ਪਤਾ ਤਾਂ ਨਹੀਂ ਕੀਤਾ ਹੋਇਆ ਸੀਗਾ?
ਠੀਕ ਰੱਖੇ। ਇਹ ਉਹ ਭੱਜ ਗਿਆ ਜੀ, ਬੰਦਾ ਭੱਜ ਗਿਆ।
ਬੰਦਾ ਭੱਜ ਗਿਆ ਵਾ?
ਹਾਂਜੀ ਹਾਂਜੀ,
ਠੀਕ ਹੈ। ਤੇ ਜਿਹੜੇ ਬਾਈਕ ਤੇ ਸਵਾਰ ਮੁੰਡੇ ਸੀਗੇ ਉਹ?
ਉਹ ਤਾਂ ਇੱਧਰੋਂ ਜਿੱਦਾਂ ਆ ਰਹੇ ਸੀਗੇ, ਉਹ ਗੱਡੀ ਇੱਧਰੋਂ ਰੈਲਿੰਗ ਕ੍ਰਾਸ ਕਰਕੇ ਜਿੱਦਾਂ ਆਪਾਂ ਚੱਲ ਜਾ ਰਹੇ ਹਾਂ, ਉਹ ਇੱਕ ਦੂਜੇ 'ਚ ਫਿਰ ਐਕਸੀਡੈਂਟ ਹੋ ਗਿਆ।
ਜੀ, ਠੀਕ ਹੈ। ਉਹਨਾਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ?
ਮੋਟਰਸਾਈਕਲ ਵੀ ਲੱਗੀਆਂ, ਗੱਡੀ ਵਾਲੇ ਤੇ ਵੀ ਲੱਗੀ।
ਅੱਛਾ ਜੀ, ਠੀਕ ਹੈ। ਇੱਕ ਬੰਦਾ ਇਸ ਟਾਈਮ ਫਰਾਰ ਆ ਗੱਡੀ ਵਾਲਾ?
ਗੱਡੀ ਵਾਲਾ ਫਰਾਰ ਹੈ ਜੀ।